ਅੱਜ ਹਾਲਾਤ ਪਤਾ ਕਿਆ ਜੀ? ਦੋ ਹਜ਼ਾਰ ਤਾਂ ਸਕੂਲ ਬੰਦ ਕਰ ਦੇ ਸਰਕਾਰ ਨੇ। ਸਾਡੇ ਟਾਈਮ ਤੇ ਇੱਕੀ ਹਜ਼ਾਰ ਸਕੂਲ ਤੇ, ਨਵਾਂ ਸਕੂਲ ਨਹੀਂ ਕੋਈ ਪੰਜਾਬ 'ਚ ਬਣਿਆ। ਉੱਨੀ ਹਜ਼ਾਰ ਸਕੂਲ ਹੁਣ ਪੰਜਾਬ 'ਚ ਰਹਿ ਗਏ। ਜਿਹੜੇ ਟੀਚਰ ਆ ਨਾ ਜੀ, ਅੱਜ ਟੀਚਰਾਂ ਦੀ ਜਿਹੜੀ ਰੇਸ਼ੋ ਆ ਸੰਤਾਲੀ ਆ, ਸੰਤਾਲੀ ਬੱਚਿਆਂ ਪਿੱਛੇ ਇੱਕ ਟੀਚਰ ਆ, ਜਿਹੜਾ ਸਾਡੀ ਸਰਕਾਰ 'ਚ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਹੁੰਦਾ। ਇਹ ਪੋਜੀਸ਼ਨ ਆ। ਸੱਠ ਹਜ਼ਾਰ ਟੀਚਰ ਜਿਹੜੇ ਰਿਟਾਇਰ ਹੋ ਗਏ, ਜਿਨ੍ਹਾਂ ਦੀ ਕਮੀ ਆ ਪੰਜਾਬ ਦੇ ਸਕੂਲਾਂ 'ਚ, ਮਤਲਬ ਸੱਠ ਹਜ਼ਾਰ ਟੀਚਰਾਂ ਦੀ। ਤੇ ਪੂਰੇ ਹਿੰਦੁਸਤਾਨ 'ਚ ਪਬਲਿਸਿਟੀ ਕਰਨਗੇ ਵੀ ਪੰਜਾਬ ਦੇ ਸਕੂਲ ਤਾਂ ਅਸੀਂ ਐਮੀਨੈਂਸ ਕਰਕੇ ਬੈਸਟ ਐਜੂਕੇਸ਼ਨ ਬਣਾ ਦਿਆ। ਤੁਸੀਂ ਮੈਨੂੰ ਦੱਸੋ ਵੀ ਸੱਠ ਹਜ਼ਾਰ ਅਧਿਆਪਕਾਂ ਤੋਂ ਬਗੈਰ ਪੰਜਾਬ ਦੇ ਸਕੂਲ ਚੱਲ ਰਹੇ ਆ, ਜਿਨ੍ਹਾਂ ਨੂੰ ਇਹ ਐਮੀਨੈਂਸ ਕਹਿ ਰਹੇ ਆ। ਜਦ ਕਿ ਤੁਸੀਂ ਦੇਖੋ ਵੀ ਸਾਡੇ ਟਾਈਮ ਤੇ ਸਕੀਮਾਂ ਚੱਲਦੀਆਂ ਸੀ। ਜੇ ਬਾਦਲ ਸਾਹਿਬ ਨੇ ਮੈਰੀਟੋਰੀਅਸ ਸਕੂਲਾਂ ਦੇ ਨੀਂਹ ਪੱਥਰ ਰੱਖੇ ਤਾਂ ਉਹ ਮੈਰੀਟੋਰੀਅਸ ਸਕੂਲ ਅਲੱਗ ਬਣਾਏ ਆ, ਪੁਰਾਣਿਆਂ ਤੇ ਪੇਂਟ ਨਹੀਂ ਫੇਰਿਆ। ਤਾਂ ਤੁਸੀਂ ਮੋਹਾਲੀ 'ਚ ਜਾ ਕੇ ਦੇਖਿਓ, ਮਲਟੀ ਸਟੋਰੀ ਬਿਲਡਿੰਗ ਬਣਾਈ, ਹੋਸਟਲ ਬਣਾਇਆ, ਬੱਚਿਆਂ ਦਾ ਖਾਣਾ ਪੀਣਾ, ਰਹਿਣਾ, ਪੜ੍ਹਨਾ, ਅੱਸੀ ਪਰਸੈਂਟ ਤੋਂ ਉੱਪਰ ਜਿਹੜੇ ਮੈਰਿਟ 'ਚ ਬੱਚੇ ਆਉਂਦੇ ਤੇ ਸਭ ਕੁਝ ਉਹਨਾਂ ਮੈਰੀਟੋਰੀਅਸ ਸਕੂਲਾਂ 'ਚ ਫ੍ਰੀ ਤਾ। ਆਦਰਸ਼ ਸਕੂਲਾਂ ਨਵੀਆਂ ਬਿਲਡਿੰਗਾਂ ਬਣਾ ਕੇ ਬਣਾਏ। ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆਪ ਬਿਲਡਿੰਗ ਬਣਾਈ, ਅੱਜ ਦੇਸ਼ ਦੇ ਸੌ ਤੋਂ ਉੱਪਰ ਜਵਾਨ ਜਿਹੜੇ ਉਸ ਬਿਲਡਿੰਗ ਤੋਂ ਜਾਂਦੇ ਆ। ਫਿਰ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਬਣਾਈ, ਐਜੂਕੇਸ਼ਨ 'ਚ ਬੈਸਟ ਕੰਮ ਆਪਾਂ ਕਰਿਆ। ਸੋ ਇਹਨਾਂ ਨੇ ਪੂਰੇ ਪੰਜਾਬ ਦਾ ਭੱਠਾ ਬਿਠਾ ਕੇ ਹੁਣ ਆ ਜਿਹੜਾ ਡੇਢ ਕੁ ਸਾਲ ਰਹਿ ਗਿਆ, ਕਰੋੜਾਂ ਰੁਪਏ ਪੰਜਾਬ ਦੇ ਖਜ਼ਾਨੇ ਦਾ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਨਾ। ਮੈਂ ਤੁਹਾਨੂੰ ਪੰਜਾਬ ਦਾ ਇਹ ਜਿਹੇ ਹਾਲਾਤ ਹੋ ਗਏ ਅੱਜ, ਕਿਸੇ ਟਾਈਮ ਵੀ ਦਿਵਾਲੀਆ ਨਿਕਲ ਸਕਦਾ। ਜਦੋਂ ਅਸੀਂ ਟੇਕ ਓਵਰ ਕਰੀ ਨਾ ਪੰਜਾਬ, ਤਰਵੰਜਾ ਹਜ਼ਾਰ ਕਰੋੜ ਰੁਪਇਆ ਕਰਜ਼ਾ ਕਾਂਗਰਸ ਨੇ ਸਾਨੂੰ ਸੌਂਪਿਆ ਤਾ ਸਰਕਾਰ, ਜਿਹੜਾ ਕਿ ਜੀਐਸਡੀਪੀ ਦਾ ਸੈਂਤੀ ਪਰਸੈਂਟ ਦਾ। ਅਸੀਂ ਦਸ ਸਾਲ ਸਰਕਾਰ ਚਲਾਈ, ਪਚਾਸੀ ਹਜ਼ਾਰ ਕਰੋੜ ਰੁਪਇਆ ਸਾਡੇ ਟਾਈਮ ਤੇ ਦਸ ਸਾਲਾਂ ਚ ਲਿਆ। ਤੇ ਜਿਹੜੀ ਆਮਦਨ, ਕਿਉਂਕਿ ਅਸੀਂ ਸੜਕਾਂ ਬਣਾਈ, ਏਅਰਪੋਰਟ ਬਣਾਏ, ਬਿਜਲੀ ਪੈਦਾ ਕਰੀ, ਪੰਜਾਬ ਦਾ ਇਨਫਰਾਸਟ੍ਰਕਚਰ ਜਿਹੜਾ ਉਹ ਕ੍ਰੀਏਟ ਕਰਿਆ, ਪੰਜਾਬ ਦੀ ਆਮਦਨ ਵੱਧ ਗਈ। ਜਿਹੜਾ ਕਰਜ਼ਾ ਤੇ ਆਮਦਨ ਦੀ ਰੇਸ਼ੋ ਆ ਉਹ ਸੈਂਤੀ ਤੋਂ ਘਟ ਕੇ ਉਨੱਤੀ ਪਰਸੈਂਟ ਤੇ ਲੈ ਕੇ ਆਏ। ਅੱਜ ਤੁਸੀਂ ਦੇਖੋ ਹਾਲਾਤ ਕਿਆ ਆ, ਤਿੰਨ ਸਾਲਾਂ 'ਚ ਇੱਕ ਲੱਖ ਚੁਰੰਜਾ ਹਜ਼ਾਰ ਕਰੋੜ ਰੁਪਏ ਜਿਹੜਾ ਹੁਣ ਬਜਟ ਪ੍ਰੈਜ਼ੈਂਟ ਕਰਿਆ ਨਾ, ਕਰਜ਼ਾ ਸਰਕਾਰ ਲੈ ਰਹੀ ਆ ਇੱਕ ਲੱਖ ਚੁਰੰਜਾ ਹਜ਼ਾਰ ਕਰੋੜ। ਹੁਣ ਜੀਐਸਡੀਪੀ ਦਾ ਛਿਆਲੀ ਪਰਸੈਂਟ ਕਰਜ਼ਾ ਪੰਜਾਬ ਤੇ ਆ।
ਜਦ ਕਿ ਜੇ ਕਿਸੇ ਨੇ ਲੋਨ ਲੈਣਾ ਨਾ ਪੰਜਾਬ ਗਵਰਨਮੈਂਟ ਨੇ ਜਾਂ ਕਿਸੇ ਨੇ ਵੀ, ਜਿਹੜਾ ਠੀਕ ਆ ਪੋਜੀਸ਼ਨ, ਉਹ ਉਨੱਤੀ ਪਰਸੈਂਟ ਤੋਂ ਉੱਪਰ ਨਹੀਂ ਹੋਣਾ ਚਾਹੀਦਾ ਐਫ ਆਰ ਬੀ ਐਮ ਨੂੰ। ਸੋ ਇਹ ਸਾਡਾ ਪੈਸਾ ਐਡਵਰਟਾਈਜ਼ਮੈਂਟ 'ਚ ਵੀ ਖਤਮ ਕਰ ਰਹੇ ਆ, ਮੰਤਰੀਆਂ ਦੇ, ਮੁੱਖ ਮੰਤਰੀਆਂ ਦੇ ਦੌਰਿਆਂ 'ਚ ਖਤਮ ਕਰ ਰਹੇ ਆ ਤੇ ਬਾਹਰਲੇ ਸਟੇਟਾਂ 'ਚ ਜਿਹੜੇ ਇਲੈਕਸ਼ਨ ਆ, ਉਹਨਾਂ ਤੇ ਪੰਜਾਬ ਦਾ ਪੈਸਾ ਜਿਹੜਾ ਵੇਸਟ ਕਰਿਆ ਜਾ ਰਿਹਾ। ਅੱਜ ਮੈਂ ਤੁਹਾਨੂੰ ਜਿਉਂਦੀ ਜਾਗਦੀ ਐਗਜ਼ਾਮਪਲ ਡੇਰਾਬੱਸੀ ਦੀ ਦੱਸੀ ਆ ਵੀ ਇੱਕ ਗੇਟ ਚੈੱਕ ਚੇਂਜ ਕਰਕੇ ਉਹਦੇ ਥੱਲੇ ਐਮੀਨੈਂਸ ਸਕੂਲ ਲਿਖਦੇ ਆ। ਦੱਸੋ ਇਹਦੇ 'ਚ ਕਿਆ ਪਰਫਾਰਮੈਂਸ ਉਹਨਾਂ ਦੀ? ਹੋਰ ਕੋਈ ਗੱਲ ਨਹੀਂ ਹੈ ਜੀ। ਉਹ ਵੀ ਉਹ ਵੀ ਪੰਜਾਬੀ 'ਚ ਨਹੀਂ, ਇੰਗਲਿਸ਼ 'ਚ ਲਿਖਿਆ। ਤੁਸੀਂ ਦੱਸੋ ਵੀ ਕਿਸੇ ਸਕੂਲ ਦਾ ਬੋਰਡ ਪੰਜਾਬੀ ਤੋਂ ਇੰਗਲਿਸ਼ 'ਚ ਚੇਂਜ ਕਰਨ ਨਾਲ ਕਿਆ ਉਹਦੀ ਐਜੂਕੇਸ਼ਨ ਸਿਸਟਮ ਚੇਂਜ ਹੋ ਜਾਊਗਾ? ਦੱਸੋ ਕਿਆ ਪ੍ਰੂਵ ਕਰਨਾ ਚਾਹੁੰਦੇ ਹੈਗੇ? ਪਹਿਲਾਂ ਕਹਿਣ ਲੱਗੇ ਵੀ ਅੱਠ ਵਜੇ ਮੁੱਖ ਮੰਤਰੀ ਜੀ ਨੇ ਆਣਾ। ਮੈਂ ਕਿਹਾ ਅੱਠ ਵਜੇ ਤੱਕ ਕਿੱਥੇ ਟਾਈਮ ਮੁੱਖ ਮੰਤਰੀ ਜੀ ਦਾ? ਉਹ ਤਾਂ ਵਿਚਾਰੇ ਅੱਠ ਵਜੇ ਲੱਸੀ ਪੀਂਦੇ ਆ, ਸਿਰ ਦਰਦ ਹੋ ਜਾਂਦਾ ਰਾਤ ਨੂੰ ਜੇ ਖਾਧੀ ਪੀਤੀ ਹੋਈ ਤਾਂ। ਸੋ ਇਹ ਹਾਲਤ ਹੈਗੀ ਇਸ ਕਰਕੇ।
ਇੱਕ ਇਹ ਇਹ ਕਹਿ ਰਹੇ ਸੀ ਸਕੂਲ 'ਚ ਕਾਫੀ ਅੰਦਰ ਪੈਸੇ ਲਗਾਏ, ਕੰਪਿਊਟਰਾਈਜ਼ ਲੈਬ ਤਿਆਰ ਕੀਤੀਆਂ, ਐਸਾ ਕੁਝ ਨਹੀਂ ਕਰਿਆ ਜੀ?
ਭਾਜੀ, ਕੱਖ ਵੀ ਨਹੀਂ ਕਰਿਆ ਹੈਗਾ। ਜਿਹੜੇ ਸੈਂਟਰਲ ਗਵਰਨਮੈਂਟ ਤੋਂ ਮਾੜੇ ਮੋਟੇ ਪੈਸੇ ਆਉਂਦੇ ਆ, ਸ਼ਾਇਦ ਟ੍ਰਾਂਸਫਰ ਕਰੇ ਹੋਣ। ਸੱਠ ਹਜ਼ਾਰ ਅਧਿਆਪਕਾਂ ਤੋਂ ਬਗੈਰ ਸਕੂਲ ਖਾਲੀ ਹੈ। ਤੁਸੀਂ ਇੱਥੇ ਵੀ ਪਤਾ ਕਰ ਲਿਓ, ਸੰਤਾਲੀ ਬੱਚਿਆਂ ਪਿੱਛੇ ਇੱਕ ਟੀਚਰ ਆ। ਤੇਤੀ ਸੌ ਬੱਚੇ ਤਾਂ ਇਕੱਲੇ, ਮੈਂ ਅੱਜ ਸਰਚ ਕਰ ਰਿਹਾ ਤਾਂ ਲੁਧਿਆਣਾ ਜਿਹੜਾ ਕਿ ਸਭ ਤੋਂ ਅਰਬਨ ਸ਼ਹਿਰ ਆ, ਤੇਤੀ ਸੌ ਬੱਚੇ ਦਾ ਇਕੱਲੇ ਲੁਧਿਆਣੇ 'ਚ ਟੀਚਰ, ਤੇਤੀ ਸੌ ਟੀਚਰਾਂ ਦੀ ਘੱਟ ਘਾਟ ਇਕੱਲੇ ਲੁਧਿਆਣਾ ਲੁਧਿਆਣਾ ਸ਼ਹਿਰ 'ਚ। ਇਹ ਪੋਜੀਸ਼ਨ ਆ ਮਤਲਬ ਸਕੂਲਾਂ ਦੀ। ਉਸ ਵਾਸਤੇ ਮੈਂ ਅੱਜ ਕਾਨਫਰੰਸ ਰੱਖੀ ਸੀ। ਸਾਡੀ ਸਰਕਾਰ ਹੁੰਦੀ ਤੇ ਤੁਸੀਂ ਦੇਖੋ ਕਦੇ ਪੁਲ ਬਣਦੇ ਤੇ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ। ਆ ਤੁਹਾਡੇ ਡੇਰਾਬੱਸੀ ਚ ਮੈਂ ਛਪੰਜਾ ਏਕੜ ਦਾ ਪਾਰਕ ਬਣਾਇਆ ਤਾਂ ਜੰਗਲ ਬਣ ਗਿਆ। ਚਾਰ ਪਾਰਕ ਉਸ ਟਾਈਮ ਮੈਂ ਬਣਾਏ ਸੀਗੇ। ਆ ਮੁਬਾਰਕਪੁਰ ਕਿੱਡਾ ਬੜਾ ਪੁਲ ਬਣਾਇਆ ਤਾਂ, ਚੌਂਦੜੀ ਕਿੱਡਾ ਪੁਲ ਬਣਾਇਆ, ਚੌਦਾਂ ਪੰਦਰਾਂ ਸਕੂਲ ਅਪਗ੍ਰੇਡ ਕਰੇ ਤੇ ਫਿਰ ਦਸ ਹਜ਼ਾਰ ਗਰੀਬ ਪਰਿਵਾਰਾਂ ਦੀ ਲੈਟਰੀਆਂ ਬਣਾਈਆਂ ਤੇ ਦੱਸੋ ਕਿਹੜੇ ਪਰਿਵਾਰ ਦੀ ਇਹਨਾਂ ਨੇ ਮੁੜ ਕੇ ਬਣਾਈ? ਸੱਤ ਅੱਠ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਰੁਪਏ ਮਕਾਨਾਂ ਵਾਸਤੇ ਮਨਜ਼ੂਰ ਕਰਵਾ ਕੇ ਪੈਸੇ ਦਵਾਏ ਤੇ ਇਹਨਾਂ ਨੇ ਕਿੰਨਾ ਦਿਆ? ਮੇਰੇ ਟਾਈਮ ਤੇ ਪੰਜ ਸੌ ਕਨੈਕਸ਼ਨ ਤਾਂ ਚੇਅਰਮੈਨ ਕੋਟੇ ਦੇ ਤੇ ਹਜ਼ਾਰ ਬਾਰਾਂ ਸੌ ਕਨੈਕਸ਼ਨ ਕਿਸਾਨਾਂ ਨੂੰ ਮੋਟਰਾਂ ਦੇ ਮੈਂ ਜਾਰੀ ਕਰਵਾਏ ਤੇ ਦੋ ਹਜ਼ਾਰ ਦੇ ਕਰੀਬ ਕਨੈਕਸ਼ਨ ਤੁਸੀਂ ਚੈੱਕ ਕਰਿਓ ਪੰਜ ਸਾਲਾਂ 'ਚ ਹੋਏ ਬਿਜਲੀ ਦੇ। ਆਹ ਅੱਠ ਸਾਲ 'ਚ ਜੇ ਇੱਕ ਕਨੈਕਸ਼ਨ ਵੀ ਬਿਜਲੀ ਦਾ ਕੋਈ ਚੇਅਰਮੈਨ ਕੋਟੇ ਤੋਂ ਜਾਂ ਕਿਸੇ ਕਿਸਾਨ ਦਾ ਹੋ ਗਿਆ ਹੋਵੇ, ਤੁਸੀਂ ਦੱਸ। ਸੋ ਸਿਰਫ ਹਵਾਈ ਗੱਲਾਂ ਹੈਗੀਆਂ, ਸਾਡੇ ਇਨਫਰਾਸਟ੍ਰਕਚਰ ਨੂੰ ਖਤਮ ਕਰਿਆ ਜਾ ਰਿਹਾ, ਸਿਰਫ ਐਡਵਰਟਾਈਜ਼ਮੈਂਟ ਦੇ ਪੈਸੇ ਜਿਹੜੇ ਉਹ ਖਰਚ ਕਰੇ ਜਾ ਰਹੇ ਆ। ਅੱਜ ਮੈਂ ਸਪੈਸ਼ਲ ਤੌਰ ਤੇ ਜਿਹੜੀ ਐਮੀਨੈਂਸ ਐਮੀਨੈਂਸ ਕਰਦੇ ਆ ਨਾ, ਉਹਦਾ ਮਾਡਲ ਦੱਸਿਆ ਵੀ ਇਹ ਗੇਟ ਚੇਂਜ ਕਰਨਗੇ, ਪੇਂਟ ਕਰਨਗੇ ਸਕੂਲਾਂ ਤੇ ਤੇ ਉਹਦਾ ਨਾਂ ਐਮੀਨੈਂਸ ਲਿਖ ਦੇਣਗੇ। ਨਾ ਉੱਥੇ ਤੁਹਾਨੂੰ ਟੀਚਰ ਮਿਲਨੇ ਆ, ਨਾ ਕੋਈ ਬੱਚੇ ਚੱਜ ਦੀ ਤਰ੍ਹਾਂ ਪੜ੍ਹਾਈ ਹੋਣੀ ਹੈਗੀ। ਡਰਾਪ ਆਊਟ ਰੇਟ ਦੋ ਪਰਸੈਂਟ ਦਾ ਫਰਕ ਪੈ ਗਿਆ। ਸਾਡੇ ਟਾਈਮ ਤੇ ਜਿਹੜਾ ਡਰਾਪ ਆਊਟ ਤੇ ਨਾ, ਦਸਵੀਂ ਤੋਂ ਬਾਅਦ ਜਿਹੜੇ ਬੱਚੇ ਹਟਦੇ ਤੇ ਉਸ ਟਾਈਮ ਮੇਰੇ ਖਿਆਲ ਦਸ ਪਰਸੈਂਟ ਤੇ, ਹੁਣ ਪੰਦਰਾਂ ਤੋਂ ਸਤਾਰਾਂ ਪਰਸੈਂਟ ਆ।
ਫਿਰ ਸ਼ਰਮਾ ਜੀ, ਝੂਠਾ ਪ੍ਰਚਾਰ ਝੂਠਾ ਪ੍ਰਚਾਰ ਕਿਉਂ ਕਰ ਰਹੀ ਹੈ ਸਰਕਾਰ?
ਹੋਰ ਕੁਛ ਹੈ ਹੀ ਨਹੀਂ। ਪੰਜ ਸਾਲ 'ਚ ਇੱਕ ਯੂਨਿਟ ਬਿਜਲੀ ਪੈਦਾ ਨਹੀਂ ਹੋਈ, ਪੂਰੇ ਪੰਜਾਬ 'ਚ ਇੱਕ ਸਕੂਲ ਨਹੀਂ ਅਪਗ੍ਰੇਡ ਹੋਇਆ, ਕਿਸੇ ਸਕੂਲ 'ਚ ਐਜੂਕੇਟ ਨਹੀਂ ਹੋਇਆ, ਕੋਈ ਹਸਪੀਟਲ ਨਹੀਂ ਬਣਿਆ, ਕੋਈ ਕਾਲਜ ਨਹੀਂ ਬਣਿਆ, ਕੋਈ ਸੜਕ ਨਹੀਂ ਬਣੀ ਨਵੀਂ, ਕੋਈ ਨਵੀਂ ਇੰਡਸਟਰੀ ਨਹੀਂ ਆਈ। ਫਿਰ ਹੁਣ ਕਾਹਦੇ ਸਿਰ ਤੇ ਦੋ ਸਾਲ ਬਾਅਦ ਜਾਣਗੇ? ਆਹੀ ਲਿਪਾ ਪੋਚੀ ਕਰਕੇ ਜਿਹੜਾ ਡੇਰਾਬੱਸੀ ਦਾ ਸਕੂਲ ਆ, ਉਹਨੂੰ ਜਾ ਕੇ ਅੰਮ੍ਰਿਤਸਰ 'ਚ ਦਿਖਾ ਦੇਣਗੇ, ਕਿਸੇ ਅੰਮ੍ਰਿਤਸਰ ਵਾਲੇ ਸਕੂਲ ਤੇ ਪੋਚਾ ਮਾਰ ਕੇ ਉਹਨੂੰ ਡੇਰਾਬੱਸੀ 'ਚ ਦਿਖਾ ਦੇਣਗੇ, ਬਠਿੰਡੇ ਵਾਲੇ ਸਕੂਲ ਤੇ ਪੋਚਾ ਮਾਰ ਕੇ ਲੁਧਿਆਣੇ ਦਿਖਾ ਦੇਣਗੇ, ਲੁਧਿਆਣੇ ਵਾਲੇ ਤੇ ਬਠਿੰਡਾ ਦਿਖਾ ਦੇਣਗੇ, ਵੀ ਲੋਕ ਤਾਂ ਮੂਰਖ ਹੈਗੇ ਆ, ਲੋਕਾਂ ਨੂੰ ਸਮਝ ਨਹੀਂ ਹੈ। ਇਹ ਸੋਚਿਆ ਵਾ ਇਹਨਾਂ ਨੇ। ਲੋਕ ਬਾਰ-ਬਾਰ ਭੁਲੇਖਿਆਂ 'ਚ ਥੋੜ੍ਹੀ ਜਾਂਦੇ ਆ। ਤੁਸੀਂ ਦੇਖੋ ਨਾ ਹਾਲਤ ਕਿਆ, ਸਾਡੇ ਟਾਈਮ ਤੇ ਰੈਂਕਿੰਗ ਨੰਬਰ ਦੋ ਸੀਗਾ ਐਜੂਕੇਸ਼ਨ 'ਚ, ਅੱਜ ਕੋਈ ਰੈਂਕਿੰਗ ਹੀ ਨਹੀਂ, ਕਿਤੇ ਵੀ ਨਹੀਂ ਪੰਜਾਬ ਖੜਦਾ। ਤੁਸੀਂ ਦੇਖ ਲਓ, ਇਨਫਰਾਸਟ੍ਰਕਚਰ 'ਚ ਬੈਸਟ ਇਨਫਰਾਸਟ੍ਰਕਚਰ ਸਟੇਟ ਪੰਜਾਬ ਦਾ, ਹੈਲਥ 'ਚ ਅਸੀਂ ਬੈਸਟ ਸੀਗੇ। ਜੇ ਕਿਸੇ ਨੇ ਪੂਰੇ ਹਿੰਦੁਸਤਾਨ 'ਚ ਬਿਜ਼ਨਸ ਕਰਨਾ ਹੋਏ, ਈਜ਼ ਟੂ do business 'ਚ ਨੰਬਰ ਇੱਕ ਤੇ, ਅੱਜ ਆਪਾਂ ਕਿੱਥੇ ਆ? ਕੋਈ ਮੂੰਹ ਵੀ ਨਹੀਂ ਕਰਦਾ ਪੰਜਾਬ ਵਾਲੇ ਪਾਸੇ ਨੂੰ।